ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿੱਦਾਂ ਸਾਰੇ ਠੀਕ ਠਾਕ ਹੋਗੇ ਜੀ? ਉਮੀਦ ਕਰਦੇ ਹਾਂ ਜੀ ਸਾਰੇ ਭਰਾ ਠੀਕ ਠਾਕ ਹੋਣਗੇ। ਕਿੱਦਾਂ ਜੀ, ਮੀਂਹ ਮਾਂਹ ਪੈ ਰਹੇ ਆ ਤੇ ਕੰਮ ਅਸੀਂ ਕਰਾ ਰਹੇ ਹੈਗੇ ਕੋਠੀ ਦਾ। ਤੇ ਆਪਣੇ ਕੋਲ ਅੱਜ ਇੱਕ ਆਪਣੇ ਨੇੜਲੇ ਪਿੰਡਾਂ ਦੇ ਬਹੁਤ ਹੀ ਵਧੀਆ ਸੁਰੀਲਾ ਗਾਉਂਦਾ ਮੁੰਡਾ ਪਹੁੰਚਿਆ ਤੇ ਤੁਹਾਡੀ ਰੂਬਰੂ ਕਰਾਉਂਦੇ ਆ ਜੀ। ਸ਼ਾਇਦ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਕਿਤੇ ਨਾ ਕਿਤੇ ਜ਼ਰੂਰ ਵੇਖਿਆ ਹੋਊਗਾ ਲੰਘਦਾ ਆਉਂਦਾ ਵੀਰ। ਇਹ ਆਪਣੇ ਕੰਮ ਕਰਾਉ ਰਿਹਾ ਹੈਗਾ, ਇੱਥੇ ਕੋਠੀ ਬਣਾ ਰਹੇ ਆ, ਉਹਦੇ ਵਿੱਚ ਕੰਮ ਕਰਾਉਣ ਵਾਸਤੇ ਆਇਆ ਹੈਗਾ ਵੀਰ। ਤੇ ਬਾਕੀ ਤੁਹਾਡੇ ਨਾਲ ਕਰਾਉਂਦੇ ਆ ਜੀ ਬਿਲਕੁਲ ਰੂਬਰੂ ਜੀ। ਨੂੰ ਮਤਲਬ ਚਮਕੀਲੇ ਦੇ ਨਾਂ ਤੇ ਵੀ ਜਾਣਿਆ ਜਾਂਦਾ ਜੀ। ਬੋਪਾਰਾਮ ਵੀਰ ਦਾ ਪਿੰਡ ਆ ਊਧਨਵਾਲ ਦੇ ਕੋਲ, ਬੇ ਬਿਲਕੁਲ ਡਿਸਟ੍ਰਿਕਟ ਗੁਰਦਾਸਪੁਰ ਆ ਜੀ। ਇਹ ਜੀ ਕੋਠੀ ਬਣਾ ਰਹੇ ਆ sonu kazampuria ਜੀ, ਠੀਕ ਹੈ ਜੀ, kazampur kabooter club। ਤੇ ਅਸਾਂ ਇਹ ਤੁਹਾਡੇ ਇਹਨਾਂ ਕੋਲ ਹੁਣ ਸੁਣਦੇ ਆ ਚਮਕੀਲੇ ਦਾ ਗਾਣਾ ਜੀ। ਚਮਕੀਲੇ ਦੇ ਨਾਂ ਤੋਂ ਹੀ ਫੇਮਸ ਆ ਤੇ ਚਮਕੀਲੇ ਦਾ ਹੀ ਗਾਣਾ ਸੁਣਦੇ ਆ। ਹਾਂਜੀ ਚਮਕੀਲਾ ਸਾਹਿਬ।
ਲਓ ਜੀ, ਹਿੱਕ ਤਾਣ ਕੇ ਜਦੋਂ ਤੂੰ ਬਿੱਲੋ ਤੁਰਦੀ, ਜਿੰਦ ਯਾਰ ਦੀ ਬਰਫ਼ ਵਾਂਗੂ ਖੁਰਦੀ। ਚੋਬਰਾਂ ਦੀ ਢਾਣੀ ਵਿੱਚ ਹੁੰਦੀਆਂ ਨੇ ਗੱਲਾਂ, ਕੋਈ ਪੱਟਿਆ ਰਾਸ ਨਾ ਆਉਂਦਾ ਵੇ ਮੇਰਾ ਉੱਡਣਾ ਡੋਰੀਆ। ਅੱਗ ਚੋਬਰਾਂ ਦੇ ਸੀਨੇ ਤਾਈਂ ਲਾਉਂਦਾ ਵੇ ਮੇਰਾ ਉੱਡਣਾ ਡੋਰੀਆ। ਪੱਟ ਹੋਣੀ ਏ ਪਵਾੜੇ ਨਵੇਂ ਪਾਏਗੀ, ਨੀ ਤੂੰ ਮੁੰਡਿਆਂ ਦੇ ਸਿਰ ਪੜਵਾਏਂਗੀ।
ਨਿਰਮ ਪਾਵੇਂਗੀ ਤਿੰਨ ਪਾਏਂਗੀ।
ਚੱਲ ਮੇਰੇ ਨਾਲ ਕੋਈ ਹੋਊ ਵਾਰਦਾਤ, ਕੋਈ ਬੈਠ ਨਾ ਦਰਾਂ ਚ ਮੰਜੀ ਡਾਹ ਕੇ, ਨੀ ਮੁੰਡੇ ਪਿੰਡ ਦੇ ਹਾਨਣੇ। ਉਹ ਚੁੱਕ ਲੈਣਗੇ ਹੱਥਾਂ ਨੂੰ ਥੁੱਕ ਲਾ ਕੇ, ਨੀ ਮੁੰਡੇ ਪਿੰਡ ਦੇ, ਮੁੰਡੇ ਪਿੰਡ ਦੇ ਹਾਨਣੇ।
ਹਾਂਜੀ ਚਮਕੀਲਾ ਸਾਹਿਬ ਇੱਕ,
ਵੇ ਸ਼ੀਰ ਮਾਲ ਕੁੜੀ ਖੰਡ ਦਾ ਖੇਡਣਾ। ਹਾਂਜੀ ਭਾਈ, ਤੁਸੀਂ ਕਹਿ ਰਹੇ ਸੀ
ਹਾਂਜੀ ਚਮਕੀਲਾ ਸਾਹਿਬ ਇੱਕ ਗਾਣਾ ਆਪਾਂ ਗਾਉਂਦੇ ਹੁੰਦੇ ਸੀਗੇ ਜਿਹੜੇ ਪਹਿਲੀ ਲਾਮ ਪੜੀ ਅਮਰ।
ਪਹਿਲੀ ਲਾਮ ਪੜੀ ਵੀ ਚਮਕੀਲੇ ਦਾ ਹੀ ਆ।
ਹਾਂਜੀ ਹਾਂਜੀ ਚਮਕੀਲਾ ਸਾਹਿਬ ਦਾ ਗਾਣਾ ਜੀ ਉਹ ਪੇਸ਼ ਕੀਤਾ ਜਾਵੇ ਤੇ ਬਹੁਤ ਸੋਹਣਾ ਗਾਣਾ ਤੁਸੀਂ ਗਾਉਂਦੇ ਹੋ, ਮੈਂ ਤੁਹਾਡੇ ਕੋਲ ਸੁਣਿਆ ਪਹਿਲਾਂ ਹੀ।
ਲਓ ਜੀ, ਗੀਤ ਸੁਣੋ।
ਠੀਕ ਹੈ ਜੀ।
ਦੋ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਜੁੜੀਆਂ ਤਕਦੀਰਾਂ।
ਵਾਹ ਜੀ।
ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਿਲਕਦੀਆਂ ਹੀਰਾਂ।
ਇੱਥੇ ਰਹਿਣ ਵਿਲਕਦੀਆਂ ਹੀਰਾਂ,
ਉਹ ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ।
ਸਹੁੰ ਤੇਰੀ ਪੈ ਗਈ ਢੇਰੀ।
ਜਦ ਪਹਿਲੀ ਲਾਮ ਪੜੀ, ਹਾਏ ਨੀ ਭੁੱਬ ਨਿਕਲ ਗਈ ਮੇਰੀ।
ਹਾਏ ਨੀ ਭੁੱਬ ਨਿਕਲ ਗਈ ਮੇਰੀ। ਵਾਹ ਜੀ।
ਪੱਤਣਾਂ ਦੇ ਤਾਰੂ ਆਵੇ, ਡੁੱਬੜੀ ਨੂੰ ਰੋੜ ਨਾ ਕਰਵਾ ਕੇ ਵੇ, ਸਾਨੂੰ ਮਿਲਦਾ ਗਿਲਦਾ ਰਹੀਂ, ਸਾਨੂੰ ਮਿਲਦਾ ਗਿਲਦਾ ਰਹੀਂ। ਉਹ ਲੱਗੇ ਸਾਧ ਸਤੀ ਵਾਂਗੂ ਨੀ ਇਹ ਚੰਦਰ ਜੱਗ ਦਾ ਬੂਥਾ, ਚੰਦਰੇ ਜੱਗ ਦਾ ਬੂਥਾ, ਆਖੇ ਚਮਕੀਲਾ
ਨੀ ਤੂੰ ਆਵੇਂ ਯਾਦ ਬਥੇਰੀ।
ਜਦ ਪਹਿਲੀ ਲਾਮ ਪੜੀ,
ਹਾਏ ਨੀ ਭੁੱਬ ਨਿਕਲ ਗਈ ਮੇਰੀ।
ਸਾਡੇ ਵੱਤ ਕਬਰਾਂ ਨੇ ਹੱਥ ਖੋਲੇ, ਖਾਲੀ ਰਹਿ ਗਏ ਹੱਥ ਗਰੀਬਾਂ ਦੇ। ਸੁਖੀ ਰਹੇ ਸੋਹਣਿਆ ਵੇ, ਸੁਖੀ ਰਹੇ ਸੋਹਣਿਆ ਵੇ, ਕਿਤੇ ਸਾਡਾ ਵੀ ਦੁੱਖ ਸੁਣ ਲਈ ਸੋਹਣਿਆ ਵਿਆਹ
ਕਰਵਾ ਕੇ ਵੇ, ਸਾਨੂੰ ਮਿਲਦਾ ਜੁਲਦਾ ਰਹੀਂ,
ਸਾਨੂੰ ਮਿਲਦਾ ਗਿਲਦਾ ਰਹੀਂ।
ਅੱਛਾ ਜੀ, ਚਮਕੀਲਾ ਸਾਹਿਬ ਨਾ ਬੜੇ ਚਿਰਾਂ ਤੋਂ
ਹਾਂਜੀ, ਠੀਕ ਆ ਭਾਜੀ, ਸਤਿ ਸ੍ਰੀ ਅਕਾਲ ਜੀ।
ਬੜੇ ਚਿਰਾਂ ਤੋਂ ਗਾਉਂਦੇ ਆ ਰਹੇ ਨੇ। ਇਹਨਾਂ ਨੂੰ ਸ਼ੌਂਕ ਜਿਹੜਾ ਬਚਪਨ ਤੋਂ ਸੀਗਾ ਤੇ ਸੋਹਣਾ ਗਾਉਂਦੇ ਸੀ। ਇੱਕ ਚਲੋ ਗਰੀਬੀ ਕਰਕੇ ਬੰਦੇ ਗਾਂਹ ਨਹੀਂ ਵੱਧ ਸਕੇ, ਬਾਕੀ ਇਹ ਆ ਕਿ ਇਹਨਾਂ ਨੂੰ ਸ਼ੌਂਕ ਬਹੁਤ ਟਾਈਮ ਤੋਂ ਸੀਗਾ ਤੇ ਬਾਬੇ ਦੀ ਕਿਰਪਾ ਨਾਲ ਗਾਉਂਦੇ ਵੀ ਬਹੁਤ ਵਧੀਆ ਵਾ। ਚਲੋ ਮਾਲਕ ਨੇ ਆਵਾਜ਼ ਦਿੱਤੀ ਆ। ਬਾਕੀ ਉਮਰ ਇਹਨਾਂ ਦੀ ਕਾਫੀ ਹੋ ਗਈ ਆ ਜੀ। ਉਮਰ ਕਿੰਨੀ ਕੁ ਹੋ ਗਈ ਚਮਕੀਲਾ ਸਾਹਿਬ? ਕੋਈ ਪੰਤਾਲੀ ਪੰਤਾਲੀ ਕੁ ਸਾਲ ਹੋ ਗਏ ਨਾ ਜੀ? ਪੰਤਾਲੀ
ਚਾਲੀ ਪੰਤਾਲੀ ਸਾਲ ਦੀ ਮੇਰੀ ਉਮਰ ਹੈ।
ਹਾਂ, ਠੀਕ ਆ ਜੀ, ਠੀਕ ਆ। ਚਲੋ ਵਧੀਆ ਗੱਲ ਆ ਜੀ, ਤੇ ਬਹੁਤ ਵਧੀਆ ਗਾਉਂਦੇ ਆ। ਅੱਜ ਅਸੀਂ ਇਹਨਾਂ ਨਾਲ ਬੈਠੇ ਹੈਗੇ ਇੱਥੇ।
ਹੋਰ ਬਾਈ ਜੀ, ਕੀ ਹਾਲ ਨੇ?
ਕੰਮ ਕਰ ਰਹੇ ਹੈਗੇ ਤੇ ਚਮਕੀਲਾ ਸਾਹਿਬ ਇੱਥੇ ਮਿਸਤਰੀਆਂ ਦੇ ਨਾਲ ਕੰਮ ਕਰਦੇ ਆ ਤੇ ਇਹ ਕੱਲ੍ਹ ਤੋਂ ਹੁਣ, ਮਤਲਬ ਅੱਜ ਹੀ ਪਹਿਲੇ ਦਿਨ ਆਏ ਆ, ਕੱਲ੍ਹ ਤੋਂ ਰੈਗੂਲਰ ਹੀ ਆਉਣਗੇ ਕੰਮ ਤੇ। ਠੀਕ ਆ ਜੀ। ਤੇ ਇਹ ਜੇ ਪਲਸਤਰ ਦਾ ਕੰਮ ਸ਼ੁਰੂ ਕੀਤਾ ਹੈਗਾ ਤੇ ਬਾਕੀ ਜ਼ਰੂਰ ਦੱਸਿਓ ਚਮਕੀਲਾ ਸਾਹਿਬ ਦੀ ਆਵਾਜ਼ ਕਿੱਦਾਂ ਦੀ ਲੱਗੀ ਤੁਹਾਨੂੰ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ ਜੀ। ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਪੋਰਟ ਕਰੋ। ਇੱਕ ਸੁਪਨਾ ਜੀ ਯੂਟਿਊਬਰ ਬਣਨ ਦਾ, ਤਾਂ ਸਾਰੇ ਵੀਰਾਂ ਦਾ ਧੰਨਵਾਦ ਆ ਜੀ, ਜਿੰਨਿਆਂ ਵੀਰਾਂ ਨੇ ਪਹਿਲਾਂ ਸਪੋਰਟ ਕੀਤੀ ਆ ਜੀ, ਐਵੇਂ ਕਰਦੇ ਰਹਿਣਾ। ਬਹੁਤ ਬਹੁਤ ਧੰਨਵਾਦ ਜੀ।